ਬੀਤੇ ਦਿਨਾਂ ਦੇ ਵਿੱਚ ਕੋਈ ਤਕਰੀਬ ਥੋੜੇ ਦਿਨ ਪਹਿਲਾਂ ਮੈਂ ਖੇਪਾਣੀ ਤੋਂ ਕੱਲੂ ਰੋਡ ਤੇ ਜਾ ਰਿਹਾ ਸੀਗਾ ਤੇ ਜਿਹੜਾ ਰਸਤੇ ਦੇ ਵਿੱਚ ਮੈਨੂੰ ਇੱਕ ਪਰਸ ਮਿਲਿਆ ਜਿਸ ਦੇ ਵਿੱਚ ਕੁਝ ਕਿਸੇ ਦੀ ਇਮਾਨਤ ਵੀ ਸੀ ਤੇ ਨਾਲ ਇੱਕ ਆਈਡੈਂਟੀ ਸੀਗੀ ਜਿਸ ਸੰਬੰਧੀ ਉਹਦੇ ਵਿੱਚ ਹੋਰ ਦਾ ਐਡਰੈਸ ਦਿੱਤਾ ਹੋਇਆ ਸੀ ਉਹ ਹੋਰ ਦੇ ਐਡਰੈਸ ਕਿਉਂਕਿ ਮੈਂ ਸਿੱਧੀ ਤੋਂ ਉਹ ਗੋੜ ਰਿਹਾ ਹਾਂ ਪਹਿਲਾਂ ਤਾਂ ਮੈਂ ਉਥੋਂ ਉਹਦੇ ਸੰਬੰਧੀ ਆਈਡੀ ਤੇ ਉਹਦੇ ਐਡਰੈਸ ਬਾਰੇ ਪਤਾ ਕੀਤਾ ਜਿਸ ਨੂੰ ਪਤਾ ਲੱਗਿਆ ਕਿ ਉਹ ਇੱਕ ਲੱਕੜਾ ਪਟਣਾ ਦਾ ਛੋਟਾ ਜਿਹਾ ਇੱਕ ਮਜ਼ਦੂਰ ਸੀ ਤੇ ਉਹਨਾਂ ਦੇ ਘਰੇ ਉਹਨਾਂ ਨੂੰ ਪਤਾ ਕੀਤਾ ਵੀ ਵਾਸਤਵ ਚ ਉਹਨਾਂ ਦਾ ਹੈ ਉਹਨਾਂ ਨਾਲ ਦੀ ਆਇਡੈਂਟੀਟੀ ਵੈਰੀਫਾਈ ਕਰਕੇ ਉਹਨਾਂ ਨੂੰ ਜਿਹੜੀ ਉਹਦੀ ਮਾਨਤ ਤੇ ਪੈਸੇ ਤੇ ਉਹਨਾਂ ਨੂੰ ਵਾਪਸ ਮੈਂ ਉਹਨਾਂ ਦੇ ਵਾਪਸ ਕੀਤੇ ਸਨ ਤੇ ਜਿਸ ਦੀ ਮਾਨਜੋਗ ਸੀ ਨੀਅਰ ਕਪਤਾਨ ਪੁਲਿਸ ਫਾਜ਼ਲ ਕਾ ਜੀ ਵੱਲੋਂ ਅੱਜ ਮੈਨੂੰ ਸਪੈਸ਼ਲ ਤੌਰ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਾਲ ਹਰਾਇਤ ਕੀਤੀ ਹੈ ਕਿ ਪਬਲਿਕ ਨਾਲ ਵਧੀਆ ਵਿਚਰੋ ਅਤੇ ਨਾਲ ਦੀ ਨਾਲ ਡਿਊਟੀ ਦੇ ਦੌਰਾਨ ਜੋ ਆਪਾਂ ਸਮਾਜਿਕ ਤੌਰ ਤੇ ਆਪਣੇ ਕਰਤੱਵ ਬਣਦੇ ਹਨ ਉਹਨਾਂ ਦੀ ਵੀ ਪੂਰਤੀ ਕਰੋ ਅਤੇ ਨਸ਼ੇ ਦੇ ਖਿਲਾਫ ਜਿੰਨਾ ਵੀ ਹੋ ਸਕੇ ਵਕਤ ਤਵੱਧ ਉਹਨਾਂ ਤੇ ਕਾਰਵਾਈ ਅਮਚਲਿਓ ਅੱਜ ਅਸੀਂ ਆਪਣੇ ਸੀਨੀਅਰ ਕਨਸਟੇਬਲ ਜਸਵਿੰਦਰ ਸਿੰਘ ਨੂੰ ਸਨਮਾਨ ਕੀਤਾ ਇਹਨਾਂ ਬਹੁਤ ਹੀ ਜਿਹੜਾ ਹੈਗਾ ਇੱਕ ਕਮਾਂਡਾਰੀ ਦਾ ਸਬੂਤ ਹੁੰਦਾ ਹੈ ਇਹ ਸਾਡੇ ਜਸਵਿੰਦਰ ਸਾਡੇ ਕੋਲ ਤੇ ਖੂਈ ਖੜੇ ਲੱਗਿਆ ਹੋਇਆ ਹੈ ਤੇ ਇਹਨੇ ਆਪਣੇ ਗਸ਼ਟ ਤੇ ਸੀਗਾ ਤੇ ਇਹਨੂੰ ਉੱਥੇ ਪਰਸ ਮਿਲਿਆ ਜਿਹਦੇ ਚ ਆਰਾਊਂਡ ਬਾਊਟ 7000 ਤੋਂ ਉੱਪਰ ਪੈਸੇ ਸੀਗੇ ਤੇ ਇਹਨੇ ਉਹਦੇ ਚ ਕੋਈ ਇਨਾ ਪ੍ਰੋਪਰ ਪਤਾ ਨਹੀਂ ਸੀ ਲੱਗ ਰਿਹਾ ਕਿਹਦਾ ਇੱਕ ਆਈਡੈਂਟੀਟੀ ਥੋੜੀ ਸੀਗੀ ਤੇ ਇਹਨੇ ਆਪਣੀ ਐਫਰਟ ਕਰਕੇ ਸਿਟੀ 2 ਤੋਂ ਪਤਾ ਕਰਾ ਕੇ ਤੇ ਮਿਹਨਤ ਕਰਕੇ ਉਹ ਬਜ਼ੁਰਗ ਦੇ ਘਰ ਤੱਕ ਪਹੁੰਚੇ ਉਹ ਲੱਕੜਾਂ ਦਾ ਕੰਮ ਕਰਦਾ ਸੀਗਾ ਬੜਾ ਗਰੀਬ ਸੀਗਾ ਤੇ ਫਿਰ ਉਹਨੂੰ ਜਾ ਕੇ ਇਹਦੀ ਜਿਹੜੀ ਹੈਗੀ ਆ ਮੰਨਤ ਉਹਨੂੰ ਦਿੱਤੀ ਜਿਸ ਤੇ ਕਿ ਉਹ ਬਹੁਤ ਖੁਸ਼ ਹੋਇਆ ਐਪਰੀਸ਼ੀਏਟ ਕੀਤਾ ਉਹਦੇ ਲਈ 7000 ਬਹੁਤ ਵੱਡੀ ਚੀਜ਼ ਸੀ ਤੇ ਇਸ ਅੱਛੇ ਪ੍ਰਾਲੇ ਅੱਛੇ ਕੰਮ ਮਾਨਦਰੀ ਲਈ ਅ ਮੈਂ ਜਸਵਿੰਦਰ ਦਾ ਸਨਮਾਨ ਕਰਦਾ ਉਹਨੂੰ ਇੱਕ ਮੋਮੈਂਟੋ ਤੇ ਪਲੱਸ ਸਰਟੀਫਿਕੇਟ ਅਸੀਂ ਜਿਹੜਾ ਹੈਗਾ ਇਸ਼ੂ ਕਰਦੇ ਆ ਤੇ ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਜਿਹੜਾ ਹੈਗਾ ਪੁਲਿਸ ਤੇ ਪਬਲਿਕ ਦਾ ਜਿਹੜਾ ਰਿਲੇਸ਼ਨ ਆ ਸੰਪਰਕ ਹੈ ਡੀਜੀ ਸਰਵਲ ਨੂੰ ਪੰਜਾਬ ਸਕਰ ਨੂੰ ਕੰਟੀਨਿਊਸ ਹੋ ਜਰਦਾ ਚੱਲ ਰਹੀ ਹੈ ਕਿ ਆਪਾਂ ਪੁਲਿਸ ਦਾ ਤੇ ਪਬਲਿਕ ਦਾ ਮੇਲ ਬਤੋਣਾ ਤੇ ਇੱਕ ਬੜਾ ਅੱਛਾ ਉਪਰਾਲਾ ਹੈਗਾ ਮੈਂ ਇਹਨੂੰ ਮੁਬਾਰਕਵਾਦ ਦਿੰਨਾ ਤੇ ਮੈਂ ਇਹੀ ਕਹਿਣਾ ਹੈਗਾ ਕਿ ਆਪਾਂ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਸੰਪਰਕ ਆਪਸ ਵਿੱਚ ਪਿਆਰ ਨਾਲ ਰੱਖਣਾ ਤੇ ਡਰੱਗਸ ਨੂੰ ਜਿਹੜਾ ਹੈਗਾ ਉਹਨੂੰ ਪਹਿਲ ਦੇ ਕੇ ਦੂਰ ਕਰਨਾ ਜੈ